ਨਾਨਕ ਸਿੰਘ ਜੀ ਦਾ ਲਿਖਿਆ ਹੋਇਆ ਨਾਵਲ-ਆਦਮ-ਖ਼ੋਰ, ਭਾਗ ਦਸਵਾਂ। ਜ਼ਮੀਨ 'ਤੇ ਪਟਕਿਆ ਹੋਇਆ ਗੇਂਦ ਬੁੜ੍ਹਕ ਕੇ ਸੁੱਟਣ ਵਾਲੇ ਦੇ ਹੱਥ ਨੂੰ ਆ ਛੂੰਹਦਾ ਹੈ, ਪਰ ਤਾਂ ਹੀ, ਜੇ ਉਸ ਵਿੱਚ ਹਵਾ ਭਰੀ ਹੋਵੇ। ਹਵਾ ਨਿਕਲ ਜਾਣ 'ਤੇ ਉਸ ਵਿੱਚ ਬੁੜ੍ਹਕਣ ਦੀ ਤਾਕਤ ਨਹੀਂ ਰਹਿੰਦੀ ਤੇ ਨਾ ਹੀ ਦੁਬਾਰਾ ਹੱਥ ਨੂੰ ਛੂਹਣ ਦੀ। ਅਮਰ ਕੌਰ ਦੀ ਹਾਲਤ ਅਮਰ ਕੌਰ ਦੀ ਹਾਲਤ ਅੱਜ-ਕੱਲ੍ਹ ਐਸੇ ਹੀ ਹਵਾ ਨਿਕਲ ਚੁੱਕੀ ਗੇਂਦ ਵਰਗੀ ਸੀ। ਇਸ ਤੋਂ ਪਹਿਲਾਂ ਉਹ ਆਪਣੇ ਪਤੀ ਲਈ ਉਸੇ ਤਰ੍ਹਾਂ ਉਸੇ ਤਰ੍ਹਾਂ ਦਾ ਗੇਂਦ ਬਣੀ ਰਹੀ ਸੀ, ਜਿਸ ਨੂੰ ਜਿੰਨੀ ਜ਼ੋਰ ਦੀ ਠਾਕਰ ਸਿੰਘ ਪਟਕਾਂਦਾ, ਓਨੇ ਹੀ ਉਭਾਰ ਵਿੱਚ ਉਹ ਉਸ ਦੇ ਗਲ ਨਾਲ ਜਾ ਲੱਗਦੀ ਸੀ। ਪਰ ਪਿਛਲੇ ਲਗਭਗ ਇੱਕ ਸਾਲ ਤੋਂ, ਜਦੋਂ ਤੋਂ ਪਤੀ ਨੇ ਉਸ ਨੂੰ ਨਿਰਵਾਸਿਤ ਕੀਤਾ, ਪਤੀ-ਭਗਤੀ ਦੀ ਹਵਾ ਉਸ ਦੇ ਚਿਹਰੇ ਦੀ ਗੇਂਦ 'ਚ ਖਾਰਜ ਹੋਣੀ ਸ਼ੁਰੂ ਹੋ ਰਹੀ ਸੀ ਤੇ ਪਤੀ ਦੀ ਰਜ਼ਾ ਵਿੱਚ ਰਾਜ਼ੀ ਰਹਿਣ ਦਾ ਜਨੂੰਨ ਵੀ ਉਸ ਦੇ ਅੰਦਰੋਂ ਕਾਫ਼ੀ ਹੱਦ ਤੀਕ ਘਟ ਗਿਆ ਸੀ। ਕੁਝ ਤਾਂ ਆਪਣੇ ਪਰਮੇਸ਼ਵਰ ਦੇ ਸਲੂਕ ਨੇ ਉਸ ਅੰਦਰ ਤਬਦੀਲੀ ਲੈ ਆਂਦੀ ਸੀ। ਰਹਿੰਦੀ ਕਸਰ ਪ੍ਰਿਤਪਾਲ ਦੀਆਂ ਸਮਝਾਉਣੀਆਂ ਨੇ ਪੂਰੀ ਕਰ ਦਿੱਤੀ। ਪਰ ਇੰਨੀ ਤਬਦੀਲੀ ਪੈਦਾ ਹੋ ਜਾਣ 'ਤੇ ਵੀ ਅਮਰ ਕੌਰ ਅਜੇ ਤੀਕ ਇਹੋ ਪ੍ਰਗਟ ਕਰਦੀ ਕਿ ਪਤੀ ਦੀ ਹਰ ਆਗਿਆ ਉਸ ਲਈ ਦੇਵ-ਬਾਣੀ ਦੇ ਤੁੱਲ ਹੈ। ਉਹਨਾਂ ਦਾ ਸੁਨੇਹਾ ਆਇਆ ਕਿ ਉਹ ਮੈਨੂੰ ਮਿਲਣ ਲਈ ਆ ਰਹੇ ਨੇ। ਇਤਨੇ ਦਿਨਾਂ ਬਾਅਦ ਅਚਾਨਕ ਉਹਨਾਂ ਨੂੰ ਇਹ ਹੇਜ਼ ਕਿਵੇਂ ਕੁੱਦ ਪਿਆ? ਰੁੱਕੇ ਵਿੱਚ ਉਹਨਾਂ ਇਹ ਵੀ ਰੋਕੇ ਵਿੱਚ ਇਹ ਵੀ ਲਿਖਿਆ ਸੀ ਕਿ ਇੱਕ ਜ਼ਰੂਰੀ ਕੰਮ ਲਈ। ਭਲਾ ਇਹੋ ਜਿਹਾ ਜ਼ਰੂਰੀ ਕੰਮ ਕੀ ਹੋ ਸਕਦਾ ਹੈ, ਜਿਸ ਬਾਰੇ ਉਹਨਾਂ ਨੂੰ ਮੇਰੇ ਕੋਲੋਂ ਸਲਾਹ ਲੈਣ ਦੀ ਲੋੜ ਆ ਬਣੀ ਹੋਵੇ? ਬੈਠੀ-ਬੈਠੀ ਉਹ ਕਿੰਨਾ ਹੀ ਕੁਝ ਸੋਚ ਰਹੀ ਸੀ। ਬੜਾ ਕੁਝ ਬੇਮਤਲਬ ਤੇ ਬੜਾ ਕੁਝ ਮਤਲਬ ਦਾ। ਕਦੀ ਤਾਂ ਉਹ ਦਿਲ ਨਾਲ ਫ਼ੈਸਲਾ ਕਰ ਲੈਂਦੀ, ਅੱਜ ਦਿਲ ਦੀ ਭੜਾਸ ਕੱਢ ਕੇ ਹੀ ਛੱਡਾਂਗੀ। ਮੈਨੂੰ ਇਹ ਉਮਰ ਕੈਦ ਦੀ ਸਜ਼ਾ ਬਿਲਕੁਲ ਪਸੰਦ ਨਹੀਂ। ਤੇ ਕਦੀ ਇਸ ਤੋਂ ਉਲਟ ਸੋਚਣ ਲੱਗਦੀ, ਨਹੀਂ, ਫਿਰ ਵੀ ਤਾਂ ਉਹ ਪਤੀ ਨੇ ਮੇਰੇ। ਪਰਮੇਸ਼ਵਰ ਤਾਂ ਨਹੀਂ ਸਹੀ, ਪਤੀ ਤਾਂ ਹੈ ਹੀ ਨਾ। ਕੀ ਪਤਨੀ ਲਈ ਇਹੋ ਹੀ ਗੁਸਤਾਖ਼ੀ ਕਰਨੀ ਬਣਦੀ ਹੈ? ਨਹੀਂ, ਮੈਨੂੰ ਪੂਰੇ ਦਿਲ ਨਾਲ ਉਹਨਾਂ ਦਾ ਸੁਆਗਤ ਕਰਨਾ ਹੋਵੇਗਾ। ਸੰਧਿਆ ਦਾ ਧੁੰਦਲਕਾ ਫੈਲਦਾ-ਫੈਲਦਾ ਡੂੰਘੀ ਕੈਲੋ ਵਿੱਚ ਵੱਟ ਗਿਆ। ਅਮਰ ਕੌਰ ਨੇ ਅੱਜ ਪਤੀ ਦੇ ਸੁਆਗਤ ਲਈ ਹਰ ਤਰ੍ਹਾਂ ਲਈ ਤਿਆਰੀ ਕਰ ਰੱਖੀ ਸੀ। ਘਰ ਦੀ ਸਫ਼ਾਈ ਅੱਜ ਉਸ ਨੇ ਉਚੇਚੇ ਧਿਆਨ ਨਾਲ ਕਰਵਾਈ। ਰਸੋਈ ਵਿੱਚ ਵੀ ਉਸ ਨੇ ਉਹ ਚੀਜ਼ਾਂ ਤਿਆਰ ਕੀਤੀਆਂ, ਜਿਹੜੀਆਂ ਉਹਨਾਂ ਦੇ ਪਤੀ ਨੂੰ ਪਸੰਦ ਸਨ। ਸਭ ਕੁਝ ਰਿੱਧਾ-ਪੱਕਾ ਤਿਆਰ ਪਿਆ ਸੀ। ਉਸ ਨੇ ਰੋਟੀ ਨਹੀਂ ਖਾਧੀ, ਪਤੀ ਨੂੰ ਅੱਜ ਸੁੱਚੇ ਮੂੰਹ ਰਹਿ ਕੇ ਖਵਾਵਾਂਗੀ। ਛੇਕੜ ਰਾਤ ਦੇ ਦਸ, ਸਾਢੇ ਦਸ ਵਜੇ ਬੂਹਾ ਖੜਕਣ ਦੀ ਆਵਾਜ਼ ਉਸ ਨੂੰ ਸੁਣਾਈ ਦਿੱਤੀ। ਉਹ ਉੱਭੜਵਾਹੀ ਉੱਠੀ ਤੇ ਹੇਠਾਂ ਜਾ ਕੇ ਉਸ ਬੂਹਾ ਖੋਲ੍ਹਿਆ।
ਪਤੀ ਦੇ ਚਿਹਰੇ 'ਤੇ ਨਜ਼ਰ ਪੈਂਦਿਆਂ ਹੀ ਅਮਰ ਕੌਰ ਦਾ ਦਿਲ ਮੁੱਠੀ ਵਿੱਚ ਆ ਗਿਆ। ਐਡੀ ਨਿੰਮੋਝਾਣਤਾ! ਕਮਰੇ ਵਿੱਚ ਦਾਖ਼ਲ ਹੁੰਦਿਆਂ ਹੀ ਠਾਕੁਰ ਸਿੰਘ ਸੋਫ਼ੇ ਵਿੱਚ ਧੱਸ ਗਿਆ ਤੇ ਧੱਸਦਿਆਂ ਹੀ ਇੱਕ ਲੰਬਾ ਸਾਰਾ ਸਾਹ ਭਰਨ ਤੋਂ ਬਾਅਦ ਲੱਤਾਂ-ਬਾਹਾਂ ਫੈਲਾ ਕੇ ਨਿੱਸਲ ਹੋ ਗਿਆ। "ਸੁੱਖ ਭੈ ਹੈ?" ਅਮਰ ਕੌਰ ਲਾਗੇ ਬੈਠਦੀ ਹੋਈ ਬੋਲੀ। "ਬੜੇ ਉਦਾਸ ਜਾਪਦੇ ਹੋ।" ਅਮਰ ਕੌਰ ਨੇ ਅੱਜ ਪਤੀ ਉੱਤੇ ਵਰ੍ਹਾਉਣ ਲਈ ਦਿਲ ਦੀ ਗਾਹੜੀ ਵਿੱਚ ਜਿਹੜਾ ਜ਼ਖ਼ੀਰਾ ਭਰ ਰੱਖਿਆ ਸੀ, ਪਤੀ ਉੱਤੇ ਪਹਿਲੀ ਨਜ਼ਰ ਪੈਂਦਿਆਂ ਹੀ ਸਾਰਾ ਜਿਵੇਂ ਉਸਦੇ ਅੰਦਰ ਹੀ ਕਿਤੇ ਖੁਰ ਗਿਆ। ਜਵਾਬ ਨਾ ਪਾ ਕੇ ਉਸਦੀ ਘਬਰਾਹਟ ਵਧ ਗਈ। ਪ੍ਰਸੰਗ ਬਦਲਦੀ ਹੋਈ ਬੋਲੀ, "ਰੋਟੀ ਲਿਆਵਾਂ?" "ਨਹੀਂ, ਖਾ ਕੇ ਆਇਆ ਹਾਂ।" "ਨਹੀਂ, ਭੁੱਖ ਨਹੀਂ।" ਇਸ ਤੋਂ ਅਗਲਾ ਸਵਾਲ, "ਕਿਉਂ ਭੁੱਖ ਨਹੀਂ?" ਅਮਰ ਕੌਰ ਦੀ ਜ਼ੁਬਾਨ 'ਤੇ ਆਉਂਦਾ-ਆਉਂਦਾ ਰੁਕ ਗਿਆ। ਜਿਵੇਂ ਅੰਦਰੇ ਹੀ ਉਸਨੂੰ ਕਿਸੇ ਨੇ ਫਟਕਾਰਿਆ ਹੋਵੇ। ਪਤੀ ਉੱਤੇ 'ਕਿਉਂ' ਦਾ ਸਵਾਲ। ਸਰਦਾਰ ਹੋਰੀਂ ਜੋ ਕੁਝ ਕਹਿਣ ਲਈ ਆਏ ਸਨ, ਉਸਨੂੰ ਜ਼ਰਾ ਪਛੇਤਾ ਪਾ ਕੇ ਅਥਵਾ ਪਤਨੀ ਦੇ ਦਿਲ ਵਿੱਚ ਦਾਖ਼ਲ ਹੋਣ ਦੇ ਖ਼ਿਆਲੋਂ ਉਹ ਬੋਲੇ, "ਪਾਲ ਦਾ ਲੱਗਿਆ ਕੁਝ ਪਤਾ ਥੋ?" ਸਵਾਲ ਸੁਣ ਕੇ ਅਮਰ ਕੌਰ ਡਰ ਗਈ। ਉਹ ਜਾਣਦੀ ਸੀ ਕਿ ਉਸਦੇ ਪਤੀ ਦਾ ਦਿਲ ਪ੍ਰਿਤਪਾਲ ਦੀ ਨਫ਼ਰਤ ਨਾਲ ਕੰਢਿਆਂ ਤੀਕ ਭਰਿਆ ਹੋਇਆ ਹੈ। ਕਈ ਵੇਰਾਂ ਉਹ ਆਖ ਜੋ ਚੁੱਕਾ ਸੀ, ਇਸ ਨਮਕ-ਹਰਾਮ ਛੋਕਰੇ ਨੂੰ ਉਹ ਸਾਰੀ ਉਮਰ ਮੱਥੇ ਨਹੀਂ ਲਾਵੇਗਾ। ਤੇ ਹੋਰ ਵੀ ਐਸਾ ਕਿੰਨਾ ਹੀ ਕੁਝ। ਦੂਜਾ ਉਸਨੂੰ ਭਰਮ ਪਿਆ, ਭਾਵੇਂ ਪ੍ਰਿਤਪਾਲ ਦੇ ਇੱਥੇ ਆਉਣ-ਜਾਣ ਦੀ ਸੂਹ ਉਸਦੇ ਪਤੀ ਨੂੰ ਮਿਲ ਚੁੱਕੀ ਹੈ ਤੇ ਸ਼ਾਇਦ ਉਸੇ ਦੀ ਪੁੱਛ-ਪੜਤਾਲ ਲਈ ਅੱਜ ਆਪ ਪਧਾਰੇ ਨੇ। ਪਹਿਲਾਂ ਤਾਂ ਉਸਦਾ ਦਿਲ ਚਾਹਿਆ ਕਿ ਸਿਰਿਓਂ ਹੀ ਮੁੱਕਰ ਜਾਵੇ, ਪਰ ਮੁੱਕਰਦੀ ਕੀਕਣ? ਪਰਮੇਸ਼ਵਰ ਦੇ ਸਾਹਮਣੇ ਕਿਸੇ ਦਾ ਝੂਠ ਚੱਲ ਸਕਦਾ ਹੈ? ਉਸ ਜਵਾਬ ਦਿੱਤਾ, "ਆਇਆ ਸੀ ਜੀ।" "ਆਇਆ ਸੀ?" ਪ੍ਰਸ਼ਨ ਸਰਦਾਰ ਨੇ ਇੰਜ ਕੀਤਾ ਜਿਵੇਂ ਚਾਹੁੰਦਾ ਹੋਵੇ, ਕੀ ਇਹ ਸੱਚ ਹੈ? "ਹਾਂ ਜੀ।" "ਕਦੋਂ?" "ਪੰਜ-ਛੇ ਦਿਨ ਹੋਏ ਨੇ।" "ਕਿਸ ਮਤਲਬ ਲਈ?" ਅਮਰ ਕੌਰ ਦੀ ਜ਼ਬਾਨ ਫੇਰ ਥਿੜਕੀ। ਕੀ ਇਸ ਸਵਾਲ ਦਾ ਜਵਾਬ ਵੀ ਦੇਣਾ ਹੋਵੇਗਾ ਉਸਨੂੰ? ਜੇ ਸੱਚੋ-ਸੱਚ। ਚੁੱਪ ਕਿਉਂ ਕਰ ਗਈ? ਜੇ ਨਹੀਂ ਦੱਸਣਾ ਚਾਹੁੰਦੀ ਤਾਂ ਨਾ ਦੱਸ, ਮੈਂ ਪੁੱਛਦਾ ਨਹੀਂ। ਇਹ ਤਾਂ ਅਮਰ ਕੌਰ ਦੇ ਪਤੀਵਰਤ ਧਰਮ ਨੂੰ ਬੜੀ ਸਖ਼ਤ ਕਿਸਮ ਦਾ ਚੈਲੰਜ ਸੀ। "ਜੀ, ਕੁਝ ਰੁਪਏ ਲੈਣ ਆਇਆ ਸੀ।" "ਰੁਪਏ ਲੈਣ? ਤੇਰੇ ਕੋਲੋਂ?" "ਹਾਂ ਜੀ।" "ਪਹਿਲਾਂ ਵੀ ਕਦੀ ਆਇਆ ਸੀ?" "ਇੱਕ-ਦੋ ਵਾਰੀ।" ਸਰਦਾਰ ਨੇ ਪ੍ਰਿਤਪਾਲ ਦਾ ਮਾਮਲਾ ਛੇੜਿਆ ਸੀ ਤੇ ਰਸਮੀ ਤੌਰ 'ਤੇ, ਜਾਂ ਵਾਤਾਵਰਨ ਬਣਾਉਣ ਦੇ ਖ਼ਿਆਲੋਂ। ਪਰ ਅਮਰ ਕੌਰ ਦੀਆਂ ਗੱਲਾਂ ਸੁਣ ਕੇ ਇਹ ਮਾਮਲਾ ਰਸਮੀ ਨਾ ਰਹਿ ਕੇ ਗੰਭੀਰ ਜਿਹੀ ਸ਼ਕਲ ਧਾਰਨ ਕਰ ਗਿਆ। ਰੁਪਏ ਦੀ ਕੀ ਲੋੜ ਪੈ ਗਈ ਉਸਨੂੰ? ਜਿਵੇਂ ਸਰਦਾਰ ਦੇ ਸਿਰ ਵਿੱਚ ਕਿਸੇ ਨੇ ਪੱਥਰ ਚੁੱਕ ਮਾਰਿਆ ਹੋਵੇ। ਕੀ ਕਰਨੇ ਸੀ ਰੁਪਏ ਉਸਨੇ? "ਜੀ, ਮੈਂ ਪੁੱਛਿਆ ਬਥੇਰਾ, ਪਰ ਦੱਸਿਆ ਕੁਛ ਨਹੀਂ ਉਸਨੇ।" "ਤੇ ਤੂੰ ਦੇ ਦਿੱਤੇ?" "ਕੀ ਕਰਦੀ?" ਕਹਿਣ ਨੂੰ ਤਾਂ ਉਹ ਕਹਿ ਗਈ, ਪਰ ਇਸ ਦਾ ਫਲ ਕੀ ਹੋਵੇਗਾ, ਇਹ ਜਾਣਨ ਲਈ ਉਸਦਾ ਦਿਲ ਧੜਕਣ ਲੱਗ ਪਿਆ। ਉਸਨੂੰ ਜਾਪਿਆ ਜਿਵੇਂ ਕੋਈ ਨਵੀਂ ਬਿਪਤਾ ਉਸ ਲਈ ਆਈ ਹੀ ਆਈ।
ਪਰ ਜਦ ਉਸ ਦੇ ਪਤੀ ਦੇ ਮੂੰਹੋਂ ਆਪਣੀ ਉਮੀਦ ਤੋਂ ਉਲਟ ਸੁਣਿਆ, "ਖ਼ੈਰ, ਕੋਈ ਗੱਲ ਨਹੀਂ," ਤਾਂ ਅਚੰਭਿਤ ਹੀ ਰਹਿ ਗਈ। ਏਡੀ ਉਦਾਰਤਾ ਦੀ ਆਸ ਤਾਂ ਉਹ ਉੱਕਾ ਨਹੀਂ ਸੀ ਕਰ ਸਕਦੀ ਪਤੀ ਪਾਸੋਂ। ਚਲੋ ਠੀਕ ਕੀਤਾ, ਖ਼ਬਰੇ ਵਿਚਾਰਾ ਕਿੰਨਾ ਕੁ ਔਖਾ ਹੋਵੇਗਾ। ਇੱਕ ਉਦਾਰਤਾ ਉੱਤੇ ਦੂਜੀ ਓਦੋਂ ਵੀ ਵੱਡੀ। ਅਮਰ ਕੌਰ ਸੋਚਣ ਲੱਗੀ, ਅੱਜ ਵੱਡੇ ਵੇਲੇ ਉੱਠਦਿਆਂ ਕਿਹੜਾ ਭਗਵਾਨ ਮੱਥੇ ਲੱਗਾ ਸੀ ਮੇਰੇ? ਪਰ ਤੁਸੀਂ ਇੰਜ ਨਿੰਮੋਝਾਣੇ ਕਿਉਂ ਜੇ? ਅਮਰ ਕੌਰ ਮੁੜ ਪਹਿਲੇ ਪ੍ਰਸੰਗ ਵੱਲ ਆਈ। ਸਰੀਰ ਕੁਝ ਢਿੱਲਾ ਸੀ। ਛੁੱਟ ਠੰਡਾ ਸਾਹ ਭਰਨ ਤੋਂ ਸਰਦਾਰ ਨੇ ਕੋਈ ਜਵਾਬ ਨਾ ਦਿੱਤਾ। "ਕੀ ਗੱਲ ਐ, ਦੱਸਦੇ ਕਿਉਂ ਨਹੀਂ?" ਉਹ ਆਪਣੇ ਥਾਂ ਤੋਂ ਸਿਰਕ ਕੇ ਹੋਰ ਉਸ ਦੇ ਨੇੜੇ ਹੋ ਗਈ। "ਮੈਂ ਇੱਕ ਮੁਸੀਬਤ ਵਿੱਚ ਫਸ ਗਿਆ ਹਾਂ।" ਸਰਦਾਰ ਦੀ ਆਵਾਜ਼ ਇੰਜ ਸੀ ਜਿਵੇਂ ਉਸ ਦੇ ਮਗਰੇ ਮਗਰ ਅੱਥਰੂ ਉਮੜੇ ਆ ਰਹੇ ਹੋਣ। "ਹੈਂ?" "ਹਾਂ।" ਇਸ ਤੋਂ ਬਾਅਦ ਉਸ ਨੇ ਇੱਕ ਦੋਸ਼ੀ ਵਾਂਗ ਲਗਭਗ ਸਾਰਾ ਬਿਰਤਾਂਤ ਅਮਰ ਕੌਰ ਨੂੰ ਸੁਣਾ ਦਿੱਤਾ। ਅੱਜ ਦਾ ਹੀ ਨਹੀਂ, ਪਿਛਲੇ ਪੂਰੇ ਇੱਕ ਸਾਲ ਤੋਂ ਲੈ ਕੇ ਅੱਜ ਤੀਕ ਦਾ। ਜਿਸ ਦੇ ਵਰਣਨ ਵਿੱਚ ਘੰਟਾ ਸਵਾ ਘੰਟਾ ਵਕਤ ਖ਼ਰਚ ਹੋ ਗਿਆ। ਅਮਰ ਕੌਰ ਹੁੰਗਾਰਾ ਭਰਦੀ ਗਈ ਤੇ ਸੁਣ-ਸੁਣ ਕੇ ਚਿੰਤਾ ਵਿੱਚ ਡੁੱਬਦੀ ਗਈ। ਚਿੰਤਾ ਦੇ ਨਾਲ-ਨਾਲ ਕੁਝ ਪ੍ਰਸੰਨਤਾ ਦਾ ਅੰਸ਼ ਵੀ ਆ ਰਲਿਆ, ਜਿਸ ਵਿੱਚ ਜਦੋਂ ਉਸ ਨੇ ਅਨੁਭਵ ਕੀਤਾ ਕਿ ਉਸ ਦਾ ਦੇਵਤਾ ਮੱਛੀ ਵਾਂਗ ਪੱਥਰ ਚੱਟ ਕੇ ਛੇਕੜ ਆਪਣੇ ਟਿਕਾਣੇ 'ਤੇ ਆ ਲੱਗਿਆ ਹੈ। ਉਸ ਨੂੰ ਹੁਣ ਤੀਕ ਨਾ ਤਾਂ ਚਿੰਤਾਮਣੀ ਦੇ ਪ੍ਰਸੂਤ ਦਾ ਪਤਾ ਸੀ, ਨਾ ਹੀ ਲੜਕੀ ਦੇ ਮਰਨ ਦਾ, ਤੇ ਕੇਵਲ ਉਹ ਇੰਨਾ ਹੀ ਜਾਣਦੀ ਸੀ ਕਿ ਬਾਲ-ਬੱਚਾ ਹੋਣ ਵਾਲਾ ਹੈ। ਉਹ ਪਤੀ ਦੇ ਦੁੱਖ-ਦਰਦ ਵਿੱਚ ਭਿੱਜ ਗਈ। ਇਸ ਤੋਂ ਬਾਅਦ ਸੋਚਿਆ ਜਾਣ ਲੱਗਾ ਭਵਿੱਖ ਬਾਰੇ। ਛੇਕੜ ਸਰਦਾਰ ਨੇ ਬੜੀ ਦੀਨਤਾ ਨਾਲ ਮੰਗ ਕੀਤੀ ਕਿ ਅਮਰ ਕੌਰ ਜਿੰਨੀ ਛੇਤੀ ਹੋ ਸਕੇ ਚੱਲ ਕੇ ਆਪਣਾ ਘਰ ਸੰਭਾਲੇ। ਬਾਕੀ ਜੋ ਕੁਝ ਵੀ ਸੋਚਣਾ ਹੋਵੇਗਾ, ਉੱਥੇ ਜਾ ਕੇ ਸੋਚਿਆ ਜਾਵੇਗਾ। ਹਨੇਰੇ ਵਿੱਚ ਚਿਰਾਂ ਤੋਂ ਡੱਕੇ ਹੋਏ ਆਦਮੀ ਦੀਆਂ ਅੱਖਾਂ ਅਚਾਨਕ ਤੇਜ਼ ਰੌਸ਼ਨੀ ਨੂੰ ਤੱਕ ਕੇ ਜਿਵੇਂ ਚੁੰਧਾ ਜਾਂਦੀਆਂ ਨੇ, ਕੁਝ ਇਸੇ ਤਰ੍ਹਾਂ ਦੀ ਹਾਲਤ ਹੋ ਗਈ ਸੀ ਅਮਰ ਕੌਰ ਦੀ। ਉਸ ਲਈ ਭਲਾ ਏਦੂੰ ਵੱਧ ਸੁਭਾਗ ਸੁਭਾਗ ਹੋਰ ਕੀ ਹੋ ਸਕਦਾ ਸੀ? ਬਾਕੀ ਰਹੀ ਗਿਲੇ-ਸ਼ਿਕਵੇ ਦੀ ਗੱਲ, ਇਸ ਦੀ ਹੁਣ ਗੁੰਜਾਇਸ਼ ਹੀ ਨਹੀਂ ਰਹਿ ਗਈ ਸੀ। ਉਲਟਾ ਪਤੀ ਦੀ ਹਾਲਤ ਨੂੰ ਅਨੁਭਵ ਕਰਕੇ ਉਸਦੀ ਨਾੜ-ਨਾੜ ਰੋ ਰਹੀ ਸੀ। ਗੱਲਾਂ ਹੀ ਗੱਲਾਂ ਵਿੱਚ ਰਾਤ ਕਾਫ਼ੀ ਹੋ ਗਈ ਸੀ। ਸਰਦਾਰ ਹੋਰਾਂ ਹਮੇਸ਼ ਤੋਂ ਉਲਟ ਅੱਜ ਇੱਥੇ ਹੀ ਰਾਤ ਕੱਟਣ ਦਾ ਇਰਾਦਾ ਕੀਤਾ। ਇਰਾਦਾ ਨਹੀਂ, ਸਗੋਂ ਕਹਿਣਾ ਚਾਹੀਦਾ ਹੈ ਕਿ ਉਦਾਰਤਾ ਦੀ ਇੰਤਹਾ ਕਰ ਦਿੱਤੀ ਉਹਨਾਂ ਨੇ। ਧੰਨਵਾਦ।